ਇਲਮ ਦੀ ਇੰਤਹਾ, ਬਹੁਤੀ ਪੜ੍ਹਾਈ ਲਿਖਾਈ ਦੀ ਇੰਤਹਾ ਕੀ ਹੈ? ਮਹਾਨ ਬੇਚੈਨੀ, ਪਰੇਸ਼ਾਨੀ। ਦੁਨੀਆ ਦੇ ਚੋਟੀ ਦੇ ਚਿੰਤਕ, ਪੜ੍ਹੇ ਲਿਖੇ ਮਨੁੱਖ ਪਾਗਲ ਹੋ ਕੇ ਮਰੇ ਨੇ, ਨੀਤੀਸ਼ੇ ਔਰ ਫਰਾਇਡ। ਇਹ ਬੇਚੈਨੀ ਕਿਤਨੀ ਹੋ ਜਾਂਦੀ ਹੈ ਅਕਲਮੰਦ ਬੰਦੇ ਨੂੰ ਜਿਹੜਾ ਬਹੁਤ ਸਿਆਣਾ ਹੋਵੇ। ਗਾਲਿਬ ਇੰਜ ਕਹਿੰਦਾ ਹੈ, ਬੇਚੈਨੀਆਂ ਸਾਰੇ ਜਹਾਂ ਕੀ ਸਮੇਟ ਕਰ, ਜਬ ਕੁਛ ਨਾ ਬਣਾ ਤਾਂ ਮੇਰਾ ਦਿਲ ਬਣਾ ਦਿਆ। ਖੁਦਾ, ਤੇਰੇ ਕੋਲ ਕੁਛ ਬਣਿਆ ਨਹੀਂ, ਦੁਨੀਆ ਦੀ ਸਾਰੀ ਪਰੇਸ਼ਾਨੀਆਂ ਇਕੱਠੀਆਂ ਕਰਕੇ ਤੂੰ ਗਾਲਿਬ ਨੂੰ ਬਣਾ ਦਿੱਤਾ। ਸਾਰੇ ਫਿਕਰ, ਸਾਰੀ ਬੇਚੈਨੀ। ਅਕਲ ਕੀ ਇੰਤਹਾ ਹੈ ਬੇਚੈਨੀ, ਔਰ ਇਸ ਮਰਜ਼ ਕੀ ਦਵਾ ਹੂੰ ਮੈਂ। ਭਾਵਨਾ ਸ਼ਰਧਾ ਜਿੱਥੇ ਹੋਵੇ ਉੱਥੇ ਚਿੰਤਾ ਕਿਹੜੀ ਗੱਲ ਦੀ? ਭਾਵਨਾ ਮਨੁੱਖ ਨੂੰ ਭਗਵਾਨ ਜੈਸਾ ਬਣਾ ਦੇ। ਇਹ ਤਾਂ ਹੁੰਦਾ ਹੈ, ਅਕਲ ਨੂੰ ਗੁਰਦੁਆਰੇ ਦੇ ਦਰਵਾਜ਼ੇ ਤੱਕ ਤੇ ਲਿਆਈ ਹੈ, ਅੱਗੋਂ ਨਾ ਲਿਆਈ, ਅੱਗੋਂ ਹਿਰਦੇ ਨੂੰ ਕਰੀ।